ਮੰਤਰੀ ਸਾਹਿਬ, ਸਾਡੇ ਸਵਾਲਾਂ ਦੇ ਜਵਾਬ ਤਾਂ ਦੇ ਕੇ ਜਾਓ। ਆਹ ਹਾਲਾਤ ਨੇ। ਅਸੀਂ ਤਾਂ ਫਤਿਹ ਅਸੀਂ ਤਾਂ ਫਤਿਹ ਬੁਲਾਉਣ ਹੀ ਆਏ ਸੀ ਤੁਹਾਡੇ ਕੋਲ। ਚਲੋ ਮੀਡੀਆ ਨਾਲ ਤਾਂ ਗੱਲ ਕਰ ਲਈਏ ਅਸੀਂ, ਮੰਤਰੀ ਸਾਹਿਬ ਨਹੀਂ ਮਿਲੇ। ਕੋਈ ਨਹੀਂ, ਮੀਡੀਆ ਖੜੀ ਹੋ ਰਹੀ। ਅਸੀਂ ਇੱਕ ਮਿੰਟ, ਇੱਕ ਅਸੀਂ ਤਾਂ ਮੀਡੀਆ ਦੇਖੋ, ਸਤਿਕਾਰਯੋਗ ਮੀਡੀਆ ਖੜੀ ਆ ਸਾਰੀ। ਹੁਣ ਭੱਜਦਾ ਕੌਣ ਹੁੰਦਾ? ਕੋਈ ਕੱਲ ਨੂੰ ਗੱਡੀ ਗੱਲ, ਕੋਈ ਮੀਡੀਆ ਨਾਲ ਗੱਲ ਕਰ ਰਹੀ ਜੀ ਆਪਾਂ।
ਆ ਜਾਓ, ਆ ਜਾਓ ਯਾਰ, ਕਰ ਇੱਥੇ, ਬਸ ਇੱਥੇ ਕਰ ਲਓ, ਇੱਥੇ ਕਰ, ਇੱਥੇ ਕਰ ਲਓ, ਬਸ ਆ ਕਰ ਲਓ, ਇੱਥੇ ਕਰ ਲਓ, ਆ ਜਾਓ,
ਕੋਈ ਨਹੀਂ, ਇੱਥੇ ਸਾਈਡ ਤੇ ਖੜਾ, ਮੈਂ ਸਾਈਡ ਤੇ ਖੜਾ। ਹੁਣ ਲੰਘ ਆ ਜਾਓ, ਉੱਥੇ ਆ ਜਾਓ।
ਆ ਜਾ ਇੱਧਰ ਨੂੰ, ਔਨ ਕਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਅਸੀਂ ਕੋਈ ਕੋਈ ਨਹੀਂ, ਕਾਫਲਾ ਲੰਘੀ ਗਿਆ, ਕਾਫਲਾ ਸਾਰਾ।
ਔਨ ਕਰ ਲੈ।
ਆਹ ਦੋ ਗੱਡੀਆਂ ਕਰ ਦੋ, ਆਹ ਦੋ ਗੱਡੀਆਂ ਕਰ ਦੋ, ਆਹ ਕੱਢ ਦੋ ਦੋ ਗੱਡੀਆਂ ਯਾਰ, ਆਹ ਕੱਢ
ਦੇਖੋ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਮਾੜਾ ਸਾਈਡ ਤੇ ਖੜ ਜੀ, ਇੱਧਰ ਨੂੰ ਪਿੱਛੇ ਬੰਦੇ
ਯਾਰ, ਸਾਈਡ ਤੇ ਗੱਡੀ ਕੱਢ ਦੇ, ਚਲੋ ਗੱਡੀਆਂ ਕੱਢ ਦੇ।
ਯਾਰ, ਇੱਧਰਲੇ ਖੜ ਕੇ ਕਰ ਲਈ ਆਪਾਂ ਸਾਹਮਣੇ।
ਹਾਂ, ਇੱਧਰ ਸਾਈਡ ਤੇ ਆਇਓ, ਸਾਈਡ ਤੇ ਆਇਓ, ਸਾਈਡ ਤੇ, ਸਾਈਡ ਤੇ ਆਇਓ, ਸਾਈਡ ਤੇ
ਦੇਖੋ,
ਇੱਕ ਮਿੰਟ ਜੀ, ਇੱਕ ਮਿੰਟ।
ਇੱਕ ਮਿੰਟ ਜੀ, ਇੱਕ ਮਿੰਟ ਜੀ।
ਪਹਿਲੇ ਪਿੱਛੇ ਆ ਜਾਓ। ਬੇਨਤੀ ਇਹ ਹੈ ਵੀ ਭੱਜਦਾ ਕੌਣ ਹੁੰਦਾ ਆ? ਮੈਂ ਮੀਡੀਆ ਦੇ ਮਾਧਿਅਮ ਰਾਹੀਂ ਪੂਰੇ ਪੰਜਾਬ ਨੂੰ, ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਭੱਜਦਾ ਕੌਣ ਹੁੰਦਾ। ਭੱਜਦਾ ਉਹ ਹੁੰਦਾ ਜਿਹਦੇ ਮਨ 'ਚ ਚੋਰ ਹੁੰਦਾ। ਝੂਠਾ ਬੰਦਾ ਭੱਜਦਾ ਹੁੰਦਾ, ਸੱਚਾ ਬੰਦਾ ਛਾਤੀ ਤਾਣ ਕੇ ਵਿੱਚ ਵੱਜਦਾ ਹੁੰਦਾ। ਜਿਹੜਾ ਸੱਚਾ ਹੁੰਦਾ ਉਹ ਛਾਤੀ ਤਾਣ ਕੇ ਵਿੱਚ ਵੱਜਦਾ ਹੁੰਦਾ ਤੇ ਝੂਠਾ ਨੱਠਦਾ ਹੁੰਦਾ। ਸੋ ਸਾਡੇ ਆ FatehgarhSahib ਜ਼ਿਲ੍ਹੇ ਦੇ ਅਸੀਂ ਬੱਚਤ ਭਵਨ ਖੜੇ ਆ, ਉਰੇ ਮੰਤਰੀ ਆਏ ਸੀ ਸੌਂਦ ਸਾਹਿਬ, ਤੇ ਸਾਨੂੰ ਪਤਾ ਲੱਗਿਆ, ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਸਰਜੀਤ ਸਿੰਘ ਚਨਾਥਲ ਜੀ, ਅਸੀਂ ਕੁਦਰਤੀ ਇੱਥੇ ਸਾਹਮਣੇ ਤਹਿਸੀਲ ਚ ਆਏ, ਸਾਹਮਣੇ ਬੱਚਤ ਭਵਨ ਆ, ਪਤਾ ਲੱਗਿਆ ਕਿ ਮੰਤਰੀ ਸਾਹਿਬ ਆਏ ਬੈਠੇ ਨੇ ਤੇ ਅਧਿਕਾਰੀਆਂ ਨਾਲ ਜ਼ਿਲ੍ਹੇ ਦੇ ਨਾਲ ਮੀਟਿੰਗ ਕਰ ਰਹੇ ਨੇ, ਜਿਹਦੇ 'ਚ ਖਾਸ ਕਰਕੇ ਮੁੱਦਾ ਵੀ ਇਹ ਸੀ ਕਿ ਨਸ਼ਾ ਖਤਮ ਕਰਨ ਲਈ। ਚਲੋ ਚੰਗੀ ਗੱਲ ਆ, ਨਸ਼ਾ ਪੰਜਾਬ 'ਚੋਂ ਖਤਮ ਕਰਨ ਲਈ ਅਧਿਕਾਰੀਆਂ ਨਾਲ ਮੀਟਿੰਗ ਕਰਨੀ ਚਾਹੀਦੀ ਆ, ਸਾਰੀ ਜਾਂਚਣੀ ਚਾਹੀਦੀ ਸਥਿਤੀ। ਪਰ ਅਸੀਂ ਮੰਤਰੀ ਸਾਹਿਬ ਮੂਹਰੇ ਸਵਾਲ ਲੈ ਕੇ ਆਏ ਸੀ ਕਿ ਮੰਤਰੀ ਸਾਹਿਬ ਇਹ ਦੱਸੋ, ਤੁਹਾਡੇ ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਚਿੱਟਾ ਆਪ ਨਹੀਂ ਵਿਕਦਾ, ਨਸ਼ਾ ਆਪ ਨਹੀਂ ਵਿਕਦਾ, ਸਰਕਾਰਾਂ ਵਿਕਾਉਂਦੀਆਂ ਨੇ। ਹੁਣ ਇਹ ਭੱਜ ਗਏ ਮੰਤਰੀ ਸਾਹਿਬ, ਜਵਾਬ ਦੇ ਕੇ ਨਹੀਂ ਗਏ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਸੀ ਕਿ ਸੌਂਦ ਸਾਹਿਬ ਦੱਸ ਕੇ ਦਿਓ, ਆਹ ਤਿੰਨ ਸਾਲ ਜਿਹੜਾ ਨਸ਼ਾ ਵਿਕ ਰਿਹਾ ਇਹ ਤੁਸੀਂ ਆਪ ਵਿਕਾ ਰਹੇ ਹੋ? ਇਹ ਤੁਹਾਡਾ ਮੁੱਖ ਮੰਤਰੀ ਵਿਕਾ ਰਿਹਾ, ਮੰਤਰੀ ਵਿਕਾ ਰਹੇ ਜਾਂ ਐਮਐਲਏ ਵਿਕਾ ਰਹੇ, ਜਿਹੜਾ ਪਿੰਡ ਪਿੰਡ ਕਰਿਆਨੇ ਦੀਆਂ ਦੁਕਾਨਾਂ ਤੇ ਨਸ਼ਾ ਵਿਕ ਰਿਹਾ? ਇਹਦਾ ਜਵਾਬ ਤਾਂ ਦਿਓ ਨਾ, ਇਹਦਾ ਜਵਾਬ ਤਾਂ ਦਿਓ। ਪਰ ਹੁਣ ਨੱਠਦਾ ਕੌਣ ਹੁੰਦਾ? ਜਿਹੜਾ ਜਿਹੜਾ ਸੱਚ ਬੋਲਣ ਦੀ ਤੇ ਸੱਚ ਦਾ ਸਾਹਮਣਾ ਕਰਨ ਦੀ ਹਿੰਮਤ ਨਾ ਰੱਖਦਾ ਹੋਵੇ। ਸੋ ਇਹ ਕਹਿੰਦੇ ਸੀ ਫੈਕਟਰੀਆਂ ਇੱਥੇ ਲੱਗੀਆਂ ਹੋਈਆਂ ਨੇ ਪੰਜਾਬ, ਸਾਨੂੰ ਦੱਸਣ ਕਿ ਆ ਹੁਣ ਫੈਕਟਰੀਆਂ FatehgarhSahib ਲੱਗੀਆਂ ਹੋਈਆਂ, ਕਿੱਥੇ ਲੱਗੀਆਂ ਹੋਈਆਂ?
ਸੋ ਹਾਲਾਤ ਇਹ ਨੇ ਕਿ ਇਹ ਮੰਤਰੀ ਸਾਹਿਬ ਬਿਨਾਂ ਸਵਾਲਾਂ ਦਾ ਜਵਾਬ ਦੇ ਇਹਨਾਂ ਦੇ ਸਾਰੇ ਐਮਐਲਏ ਇੱਥੋਂ ਭੱਜ ਗਏ ਆ ਗੱਡੀਆਂ ਚੱਕ ਕੇ। ਪ੍ਰਸ਼ਾਸਨ ਪੁਲਿਸ ਐ ਲਾ ਰੱਖੀ ਹੈ ਵੀ ਜਿਵੇਂ ਅਸੀਂ ਕੋਈ ਇੱਥੇ ਕੋਈ ਵੱਡੇ ਗੈਂਗਸਟਰ ਹੁੰਦੇ ਹੁੰਦੇ ਆ। ਚਲੋ ਇੱਕ ਘੰਟਾ ਅਸੀਂ ਬਾਹਰ ਖੜ ਕੇ ਵੇਟ ਵੀ ਕੀਤੀ ਕਿ ਕੋਈ ਗੱਲ ਨਹੀਂ, ਸਵਾਲਾਂ ਦੇ ਜਵਾਬ ਅਸੀਂ ਪੁੱਛਣੇ ਸੀ।
ਭਿੰਦਰ ਸਾਹਿਬ,
ਪਰ ਮੈਂ ਸਮਝਦਾ ਕਿ ਇਹ ਝੂਠੀ ਸਰਕਾਰ, ਝੂਠੀ ਸਰਕਾਰ ਦੇ ਮੰਤਰੀ ਐਮਐਲਏ ਅੱਜ ਬਿਨਾਂ ਸਵਾਲਾਂ ਦਾ ਜਵਾਬ ਦੇ ਇੱਥੋਂ ਭੱਜ ਗਏ।
ਭਿੰਦਰ ਸਾਹਿਬ, ਭਿੰਦਰ ਸਾਹਿਬ, ਅੰਦਰ ਪ੍ਰੈਸ ਕਾਨਫਰੰਸ ਦਾ ਦੌਰਾਨ ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਅਕਾਲੀ ਦਲ ਦੇ ਟਾਈਮ ਨਸ਼ਾ ਇੱਥੇ ਪੰਜਾਬ 'ਚ ਵੜਿਆ ਸੀ।
ਕਿਹਨੇ ਕਿਹਨੇ ਕਿਹਾ ਹੈ?
ਮੰਤਰੀ ਸਾਹਿਬ ਨੇ।
ਇਹ ਤੁਹਾਡੀ ਬਾਂਹ ਫੜੀ ਆ ਕਿਸੇ ਨੇ? ਕਰੋ ਕਾਰਵਾਈ। ਦੇ ਕੇ ਭੱਜ ਗਿਆ। ਗੱਲ ਕੀ ਹੈ ਵੀ ਸਾਹਮਣੇ ਸਾਹਮਣੇ ਕਰ ਲੈਂਦੇ ਸਵਾਲ ਜਵਾਬ, ਫਿਰ ਸਾਨੂੰ ਸਾਹਮਣੇ ਪੁੱਛਣ ਦੇ ਜਵਾਬ ਵੀ ਦੇ ਦਿੰਦੇ ਫਿਰ। ਸੋ ਇਹ ਝੂਠੀ ਸਰਕਾਰ ਆ, ਪਿੰਡ ਪਿੰਡ ਨਸ਼ਾ ਵਿਕ ਰਿਹਾ। ਹੁਣ ਇਹ ਠੋਕ ਕੇ ਕਹਿੰਦੇ ਆ ਮੀਡੀਅਮ ਦੇ ਮਾਧਿਅਮ ਰਾਹੀਂ ਕਿ ਮੁੱਖ ਮੰਤਰੀ ਸਿਆਂ, ਨਸ਼ਾ ਆਪ ਨਹੀਂ ਵਿਕਦਾ, ਤੁਹਾਡੀ ਸਰਕਾਰ ਵਿਕਾ ਰਹੀ ਆ। ਇਹ ਕੇਜਰੀਵਾਲ ਭਗਵੰਤ ਮਾਨ ਦੀ ਸਰਕਾਰ ਪਿੰਡ ਪਿੰਡ ਨਸ਼ਾ ਵਿਕਾ ਰਹੀ ਆ। ਪਿੰਡ ਪਿੰਡ ਲੋਕ ਨੌਜਵਾਨ ਮਰ ਰਹੇ ਨੇ। ਇੱਥੇ ਤੱਕ ਹਾਲਾਤ ਨੇ ਕਿ ਕੁੜੀਆਂ ਨਸ਼ੇ ਦੇ ਨਾਲ ਮਰ ਰਹੀਆਂ ਨੇ। ਇਹ ਸਰਕਾਰ ਦਾ ਇਹ ਇਹ ਜਿਹੜੀ ਬਦਲਾਅ ਵਾਲੀ ਸਰਕਾਰ ਹੈ, ਇਹ ਨਵਾਂ ਬਦਲਾਅ ਆਇਆ। ਸੋ ਇਹ ਅੱਜ ਝੂਠੇ ਲੋਕ ਮੂੰਹ ਛੁਪਾ ਕੇ ਨੱਠ ਗਏ। ਜੇ ਜਿਗਰਾ ਸੀ ਤਾਂ ਸਾਡੇ ਸਵਾਲਾਂ ਦੇ ਜਵਾਬ ਦਿੰਦੇ। ਇਹਨਾਂ ਨੂੰ ਪਿੰਡ ਪਿੰਡ ਮੇਰੀ ਬੇਨਤੀ ਆ, ਪਿੰਡ ਪਿੰਡ ਇਹਨਾਂ ਦੇ ਚਾਹੇ ਮੰਤਰੀ ਨੇ ਚਾਹੇ ਐਮਐਲਏ ਨੇ, ਪਿੰਡ ਪਿੰਡ ਘੇਰ ਕੇ ਇਹਨਾਂ ਨੂੰ ਸਵਾਲ ਪੁੱਛੋ, ਇਹ ਐਦਾਂ ਹੀ ਨੱਠਣਗੇ ਆ ਪੂੰਛ।